ਮਾਂ-ਬਾਪ ਨੂੰ ਕਹਿੰਦੇ ਵੀ ਭਗਵਾਨ ਦਾ ਦਰਜਾ ਦਿੱਤਾ ਗਿਆ। ਤੋ ਇੱਕ ਪ੍ਰੇਮੀ ਆਇਆ, ਕਹਿੰਦਾ ਵੀ ਬਾਬਾ ਜੀ, ਮਾਂ-ਬਾਪ ਨੂੰ ਭਗਵਾਨ ਦਾ ਦਰਜਾ ਕਿਉਂ ਦਿੰਦੇ ਨੇ? ਕਿ ਸਾਡਾ ਜਨਮ ਉਹਨਾਂ ਦੇ ਰਾਹੀਂ ਹੋਇਆ, ਉਹਨਾਂ ਦੀ ਇੱਛਾ ਪੂਰਤੀ ਲਈ ਸ਼ਾਇਦ ਹੋਇਆ, ਪਰ ਫਿਰ ਵੀ ਉਹਨਾਂ ਨੂੰ, ਮਾਂ-ਬਾਪ ਨੂੰ ਭਗਵਾਨ ਦਾ ਦਰਜਾ ਕਿਉਂ ਦਿੰਦੇ ਨੇ? ਤੇ ਉਹਨੂੰ ਮੈਂ ਕਿਹਾ ਵੀ ਸਾਰਾ ਸੰਸਾਰ ਦੇਖ ਲੈ, ਜਿਤਨਾ ਸੰਸਾਰ ਹੈ ਉਹ ਸੰਸਾਰ ਦੇਖ ਲੈ, ਕੋਈ ਵੀ ਤੇਰੀ ਚੜ੍ਹਦੀ ਕਲਾ ਤੋਂ, ਕੋਈ ਵੀ ਤੇਰੀ ਤਰੱਕੀ ਤੋਂ ਖੁਸ਼ ਨਹੀਂ ਹੋਏਗਾ ਸਿਵਾਏ ਤੇਰੇ ਮਾਂ-ਬਾਪ ਦੇ। ਇੱਕ ਮਾਂ-ਬਾਪ ਹੀ ਇੱਕ ਐਸੇ ਸ਼ਖਸ ਹੁੰਦੇ ਨੇ ਜਿਹੜੇ ਕਹਿੰਦੇ ਕਿ ਸਾਡਾ ਬੱਚਾ ਸਾਡੇ ਤੋਂ ਜ਼ਿਆਦਾ ਤਰੱਕੀ ਕਰੇ। ਦੁਨੀਆ ਵਿੱਚ ਜਿੰਨੇ ਵੀ ਬਾਕੀ ਕਰੈਕਟਰ ਨੇ, ਉਹ ਕਹਿੰਦੇ ਵੀ ਕੋਈ ਸਾਡੇ ਤੋਂ ਅੱਗੇ ਨਾ ਨਿਕਲ ਜੇ, ਪਰ ਤੁਹਾਡੀ ਦੁਨੀਆ ਵਿੱਚ ਤੁਹਾਡੇ ਮਾਂ-ਬਾਪ ਹੀ ਇੱਕ ਐਸੇ ਸ਼ਖਸ ਹੋਣਗੇ ਜਿਹੜੇ ਕਹਿਣਗੇ ਕਿ ਸਾਡਾ ਬੱਚਾ ਸਾਡੇ ਤੋਂ ਜ਼ਿਆਦਾ ਤਰੱਕੀ ਕਰੇ, ਜ਼ਿਆਦਾ ਅੱਗੇ ਨਿਕਲ ਜੇ। ਸੋ ਉਹਨਾਂ ਵਾਸਤੇ ਵੀ ਇੱਕ ਬੜਾ ਵੱਡਾ ਟਾਸਕ ਹੁੰਦਾ ਹੈ ਕਿ ਬੱਚਿਆਂ ਨੂੰ ਸੈੱਟ ਕਿੱਦਾਂ ਕਰਨਾ। ਜਿੱਦਾਂ ਕੋਈ ਦਸਵੀਂ ਬਾਰ੍ਹਵੀਂ ਬੱਚੇ ਕਰਦੇ ਨੇ, ਅੱਗੋਂ ਕਿਹੜੀ ਪੜ੍ਹਾਈ ਕਰਾਉਣੀ ਹੈ, ਕਿਹੜੇ ਸਬਜੈਕਟ ਰਖਾਣੇ ਆ, ਜਾਂ ਪੜ੍ਹਾਈ ਕੰਪਲੀਟ ਕਰਾ ਕੇ ਕਿੱਦਾਂ ਸੈੱਟ ਕਰਨਾ। ਸੋ ਇਹ ਹੋਰ ਕੋਈ ਨਹੀਂ ਸੋਚਦਾ, ਇਹ ਮਾਂ-ਬਾਪ ਹੀ ਸੋਚਦੇ ਨੇ। ਸੋ ਸਾਰੇ ਧਰਮ ਨਿਭਾਣੇ ਨੇ, ਸਾਰੇ ਫਰਜ਼ ਨਿਭਾਣੇ ਨੇ ਆਪਣੇ, ਤੇ ਜਿਹੜੇ ਆਪਣੇ ਤੋਂ ਵੀ ਜ਼ਿਆਦਾ ਤੁਹਾਡੀ ਤਰੱਕੀ ਮੰਗਦੇ ਨੇ ਤੇ ਉਹਨਾਂ ਦੀ ਵੀ ਸੇਵਾ ਕਰੋ।